ਉਹਨਾਂ ਦੀ ਕਥਾ ਮੈਂ ਕਈ ਵਾਰੇ ਪਹਿਲਾਂ ਸੁਣਾਈ, ਕਿਤੇ ਸਾਨੂੰ ਵਿਸ਼ਵਾਸ ਆ ਜਾਏ। ਤੇ ਇੱਕ ਗੁਰਸਿੱਖ ਚੜ੍ਹਦੀ ਕਲਾ ਵਾਲਾ ਉਹਨਾਂ ਦੇ ਘਰ ਵਿਆਹਿਆ ਹੋਇਆ ਸੀ। ਕਈ ਸਾਲਾਂ ਤੋਂ ਉਹਦਾ ਆਪਣੇ ਸਹੁਰੇ ਘਰ ਆਉਣ ਜਾਣ ਸੀ। ਪੱਕਾ ਅੰਮ੍ਰਿਤਧਾਰੀ ਹੈ, ਨਿਤਨੇਮੀ ਹੈ, ਗੁਰੂ ਦੀ ਭੈ ਪਾਵਨੀ ਵਾਲਾ ਹੈ। ਔਰ ਕਈ ਵਾਰੇ ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਮਹਾਂਪੁਰਸ਼ਾਂ ਨਾਲ ਸੇਵਾ ਨਿਭਾਉਂਦਾ ਰਿਹਾ, ਕਿਉਂਕਿ ਉਹ ਗ੍ਰਸਤੀ ਸੀ, ਆਉਣਾ ਉਹਨੇ, ਸੇਵਾ ਨਿਭਾਉਣੀ, ਫਿਰ ਚਲੇ ਜਾਣਾ। ਉਹਨੂੰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇੰਨਾ ਵਿਸ਼ਵਾਸ ਸੀ, ਕਲਗੀਧਰ ਪਾਤਸ਼ਾਹ ਦੀਆਂ ਸੱਚਮੁੱਚ ਨਜ਼ਰਾਂ ਉਹਦੇ ਨਾਲ ਸੀ। ਜਿਹੜੇ ਘਰੋਂ ਵਿਆਹਿਆ ਹੋਇਆ ਸੀ ਨਾ, ਜਦੋਂ ਆਪਣੇ ਸਹੁਰੇ ਘਰ ਇੱਕ ਦਿਨ ਗਿਆ ਤਾਂ ਉਹਨਾਂ ਰਾਤ ਦਾ ਇਸ ਵੇਲੇ ਪ੍ਰਸ਼ਾਦਾ ਪਾਣੀ ਛਕਿਆ, ਗਰਮੀਆਂ ਦੇ ਦਿਨ ਸੀ, ਵਿਹੜੇ ਵਿੱਚ ਹੀ ਬੈਠੇ। ਤਾਂ ਉਹ ਸਿੰਘ ਸਾਹਿਬ ਦਾ ਜਿਹੜਾ ਬ੍ਰਦਰ ਨੂੰ ਲਾ ਲੱਗਦਾ ਸੀ, ਜਿਹੜਾ ਰਿਸ਼ਤੇ 'ਚ ਆਪਾਂ ਕਹਿੰਦੇ ਸਾਲਾ ਸਾਹਿਬ ਲੱਗਦਾ ਸੀ, ਉਹਨੇ ਬੈਠ ਕੇ ਗੱਲ ਕੀਤੀ। ਉਹ ਕਹਿੰਦਾ, ਪ੍ਰਾਹੁਣਿਆ ਤੂੰ ਤਾਂ ਘੁੰਮਦਾ ਫਿਰਦਾ ਰਹਿੰਦਾ, ਦੂਰ ਨੇੜੇ ਮਹਾਂਪੁਰਸ਼ਾਂ ਕੋਲ ਵੀ ਜਾਂਦਾ, ਗੁਰਦੁਆਰੇ ਵੀ ਜਾਂਦਾ, ਵੀ ਸਾਡਾ ਕੋਈ ਹੱਲ ਕਰ। ਉਹਨੇ ਕਿਹਾ ਕੀ ਗੱਲ ਹੋਈ? ਕਹਿੰਦੇ ਜਿਹੜੀ ਆਪਣੀ ਲੜਕੀ ਹੈ ਨਾ, ਉੱਨੀ ਸਾਲ ਦੀ ਉਹ ਲੜਕੀ ਸੀ, ਜਵਾਨ ਬੱਚੀ ਹੈ, ਬਾਰਾਂ ਕਲਾਸਾਂ ਪੜ੍ਹੀ ਹੋਈ ਹੈ, ਉੱਨੀ ਸਾਲ ਦੀ ਲੜਕੀ ਹੈ। ਕਹਿੰਦਾ ਅਸੀਂ ਲੋਕਾਂ ਨੂੰ ਵੀ ਨਹੀਂ ਦੱਸ ਸਕਦੇ, ਸਾਡੀ ਲੜਕੀ ਨੂੰ ਕੋਈ ਚੀਜ਼ ਚਿੰਬੜੀ ਹੋਈ ਹੈ, ਅਸੀਂ ਬਹੁਤ ਦੁਖੀ। ਤਾਂ ਸਿੰਘ ਸਾਹਿਬ ਬੋਲੇ, ਉਹ ਕਹਿੰਦੇ ਯਾਰ ਤੁਸੀਂ ਅੰਮ੍ਰਿਤਧਾਰੀ ਬੰਦੇ, ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ? ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਾਓ, ਗੁਰੂ ਤੇ ਭਰੋਸਾ ਰੱਖੋ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਤੇ ਅੱਗੋਂ ਉਹਦਾ ਰਿਸ਼ਤੇਦਾਰ ਬੋਲਿਆ, ਉਹ ਕਹਿੰਦਾ ਪ੍ਰਾਹੁਣਿਆਂ ਪਾਠ ਵੀ ਘਲਾਇਆ ਹੋਇਆ, ਇੱਕ ਸਹਿਜ ਪਾਠ ਦਾ ਭੋਗ ਪਾਤਾ, ਦੂਜਾ ਰੱਖਿਆ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ, ਪਰ ਇਹਦੇ ਵਿੱਚ ਚੀਜ਼ ਆਉਣੋਂ ਨਹੀਂ ਹਟਦੀ। ਜੇ ਅਸੀਂ ਲੋਕਾਂ ਨੂੰ ਦਸੀਏ, ਕੱਲ੍ਹ ਨੂੰ ਲੜਕੀ ਦਾ ਬੱਚੀ ਦਾ ਵਿਆਹ ਸ਼ਾਦੀ ਕਰਨੀ ਔਖੀ ਹੈ। ਇਹ ਤਾਂ ਸਾਨੂੰ ਪਤਾ ਹੈ ਔਰ ਆਂਢ ਗੁਆਂਢ ਨੂੰ ਵੀ ਪਤਾ ਲੱਗ ਗਿਆ, ਜਦੋਂ ਇਹਦੇ ਵਿੱਚ ਚੀਜ਼ ਆਉਂਦੀ ਹੈ, ਚੀਜ਼ਾਂ ਚੁੱਕ ਚੁੱਕ ਮਾਰਦੀ ਹੈ, ਬੰਦਿਆਂ ਨੂੰ ਚੁੱਕ ਕੇ ਮਾਰਦੀ, ਇੰਨੀ ਤਾਕਤ ਆ ਜਾਂਦੀ। ਤੋ ਜਦੋਂ ਗੱਲਾਂ ਸੁਣੀਆਂ, ਉਹ ਸਿੰਘ ਸਾਹਿਬ ਅੱਗੋਂ ਫਿਰ ਬੈਠਿਆਂ ਬੈਠਿਆਂ ਬੋਲੇ, ਕਹਿੰਦੇ ਉਹ ਐਵੇਂ ਤੁਸੀਂ ਕਰਦੇ, ਇੱਦਾਂ ਦੀ ਨਹੀਂ ਕੋਈ ਚੀਜ਼ ਹੁੰਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਰੋਸਾ ਰੱਖੋ, ਐ ਕੁਝ ਨਹੀਂ ਹੁੰਦਾ। ਤੇ ਨਾਲੇ ਮੂੰਹ ਚੋਂ ਐ ਨਿਕਲਿਆ, ਕਹਿੰਦਾ ਅੱਜ ਮੈਂ ਇੱਥੇ ਹੀ ਆ, ਲੈ ਦੇਖ ਲੈਂਦੇ ਫਿਰ ਕਿਹੜੀ ਚੀਜ਼ ਆਉਂਦੀ। ਅੱਜ ਮੈਂ ਇੱਥੇ ਹੀ ਆ, ਕਹਿੰਦਾ ਦੇਖ ਲੈਂਦੇ ਫਿਰ ਕਿਹੜੀ ਚੀਜ਼ ਆਉਂਦੀ ਹੈ। ਤਾਂ ਇੱਦਾਂ ਉਹ ਵਿਸ਼ਵਾਸ ਰੱਖ ਕੇ ਉਹ ਸਿੰਘ ਸਾਹਿਬ ਨੇ ਗੱਲ ਕਹਿ ਦਿੱਤੀ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਿੰਡਾਂ ਦਾ ਸੁਭਾਅ ਹੁੰਦਾ, ਉਹ ਦੁੱਧ ਬਣਾ ਲੈਂਦੇ ਨੇ ਰਾਤ ਨੂੰ, ਕੱਪ ਕੱਪ ਗਲਾਸ ਗਲਾਸ ਦੁੱਧ ਪੀਤਾ। ਉਹਨੂੰ ਕਹਿੰਦੇ ਵੀ ਤੁਹਾਡਾ ਮੰਜਾ ਇੱਥੇ ਬਾਹਰ ਡਾਹ ਦਈਏ ਕਿ ਛੱਤ ਉੱਪਰ ਡਾਹੁਣੇ ਕਿਵੇਂ? ਉਹ ਕਹਿੰਦਾ ਨਹੀਂ, ਜਿਹੜੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਾਸਣ ਹੈ ਨਾ, ਮੈਂ ਉੱਥੇ ਕੋਲੇ ਸੌਂ ਜਾਣਾ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੈਂ ਪ੍ਰਕਾਸ਼ ਕਰਾਂਗਾ। ਕਹਿੰਦੇ ਚਲੋ ਠੀਕ ਹੈ।
ਅੰਦਰ ਪੱਖਾ ਲੱਗਾ ਹੋਇਆ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਹੀ ਉਹ ਦਰੀ ਉੱਤੇ ਥੱਲੇ ਆਰਾਮ ਕਰਨ ਨੂੰ ਚਾਦਰ ਲੈ ਕੇ ਲੇਟ ਗਿਆ। ਤਾਂ ਅਜੇ ਉਹ ਕਹਿੰਦਾ ਮੈਂ ਸੋਲਾਂ ਸਾਹਿਬ ਦਾ ਪਾਠ ਪੜ੍ਹਿਆ ਤਾਂ ਮੈਨੂੰ ਯਾਦ ਹੈ ਵੀ ਸੋਲਾਂ ਸਾਹਿਬ ਦੀਆਂ ਪੰਕਤੀਆਂ ਸਮਾਪਤ ਹੋਈਆਂ, ਮੈਂ ਵਾਹਿਗੁਰੂ ਵਾਹਿਗੁਰੂ ਮਨ ਚ ਕਰ ਰਿਹਾ, ਨੀਂਦ ਨਹੀਂ ਆਈ, ਹਲਕੀ ਜਿਹੀਆਂ ਅੱਖਾਂ ਨੀਂਦ ਦਾ ਝੋਕਾ ਜਿਹਾ ਲੱਗਾ, ਇੰਨੇ ਨੂੰ ਵਿਹੜੇ 'ਚ ਰੌਲਾ ਪੈ ਗਿਆ। ਰੌਲਾ ਪਿਆ ਤੇ ਉਹ ਜਾਗ ਗਿਆ। ਉਹ ਲੜਕੀ ਵਿੱਚੋਂ ਚੀਜ਼ ਆ ਗਈ ਫਿਰ, ਜਿਹੜਾ ਬਾਬਾ ਸੀ ਕੋਈ ਕੋਈ ਪੀਰ ਬਾਬਾ ਮੁਸਲਮਾਨ ਨੂੰ ਲੜਕੀ 'ਚ ਆ ਗਿਆ। ਉਹ ਘਰ ਵਾਲਿਆਂ ਨੂੰ ਲੱਦ ਲੱਦ ਕੇ ਮਾਰੇ, ਰੌਲਾ ਪਿਆ ਤੇ ਵੀ ਉੱਠ ਕੇ ਬਹਿ ਗਿਆ। ਕਹਿੰਦਾ ਮੈਂ ਅੰਦਰ ਬਹਿ ਕੇ ਸੁਣੀ ਜਾਂਦਾ ਵੀ ਹੋ ਕੀ ਰਿਹਾ। ਤੇ ਉਹ ਲੜਕੀ ਬਾਹਰ ਬੋਲਦੀ ਹੈ, ਕਹਿੰਦੀ ਬਾਹਰ ਕੱਢੋ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਆਇਆ, ਮੈਂ ਵੇਖਾਂ ਕਿਹੜਾ ਹੈ, ਜਿਹੜਾ ਕਹਿੰਦਾ ਮੈਨੂੰ ਵੇਖਣਾ ਮੈਂ ਉਹਨੂੰ ਵੇਖਣਾ, ਬਾਹਰ ਕੱਢੋ ਇਹਨੂੰ। ਕਹਿੰਦਾ ਜਦੋਂ ਮੈਨੂੰ ਕਹਿਣ ਲੱਗ ਪਈ ਵੀ ਇਹਨੂੰ ਬਾਹਰ ਕੱਢੋ, ਮੈਂ ਵੇਖਣਾ ਕਿਹੜਾ ਗੁਰੂ ਦਾ ਸਿੱਖ ਹੈ, ਜਿਹੜਾ ਕਹਿੰਦਾ ਮੈਨੂੰ ਵੇਖਣਾ, ਬਾਹਰ ਕੱਢੋ ਇਹਨੂੰ, ਮੈਨੂੰ ਵੇਖੇ। ਕਹਿੰਦਾ ਉਹ ਉਹਨਾਂ ਨੂੰ ਚੁੱਕ, ਉਹ ਰੋਕਣ ਵੀ ਉਹਨਾਂ ਨੂੰ ਲੱਦ ਲੱਦ ਮਾਰੇ, ਧੱਕੇ ਮਾਰੇ। ਤਾਂ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠਿਆ ਹੀ ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਤੇ ਐਵੇਂ ਤੁਹਾਡੇ ਭਰੋਸੇ ਪੰਗਾ ਹੀ ਲੈ ਲਿਆ ਮਹਾਰਾਜ, ਇਹ ਤੇ ਸੱਚੀ ਕੋਈ ਗੱਲਬਾਤ। ਕਹਿੰਦੇ ਮਹਾਰਾਜ ਮੈਂ ਤੇ ਐਵੇਂ ਪੰਗਾ ਲੈ ਲਿਆ, ਪਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੱਥ ਜੋੜੇ, ਮਹਾਰਾਜ ਤੁਹਾਨੂੰ ਪਤਾ ਸਭ ਕੁਝ। ਉਹ ਲੜਕੀ ਬੋਲਦਿਆਂ ਬੋਲਦਿਆਂ ਧੱਕੇ ਮਾਰਦਿਆਂ ਦਰਵਾਜ਼ੇ ਤੱਕ ਆ ਗਈ ਤੇ ਕਹਿੰਦਾ ਮੈਂ ਦਰਵਾਜ਼ੇ ਵਿੱਚ ਖਲੋ ਗਿਆ। ਜਦੋਂ ਲੜਕੀ ਨੇ ਦਰਵਾਜ਼ੇ ਨੂੰ ਆ ਕੇ ਲੱਤ ਮਾਰੀ, ਉਹਦੇ ਵਾਲ ਖੁੱਲੇ, ਕਹਿੰਦਾ ਉਹਦੇ ਅੱਖਾਂ ਲਾਲ, ਬੜੀ ਤਾਕਤ ਉਹਦੇ 'ਚ, ਆਪਣੇ ਚਾਚੇ ਨੂੰ ਪਿਓ ਨੂੰ ਅਲੱਦ ਅਲੱਦ ਕੇ ਮਾਰੇ। ਕਹਿੰਦਾ ਜਦੋਂ ਉਹਨੇ ਦਰਵਾਜ਼ੇ ਨੂੰ ਲੱਤ ਮਾਰੀ ਨਾ, ਫਿਰ ਮੈਂ ਤੇ ਉਦੋਂ ਪਾਠ ਸ਼ੁਰੂ ਕੀਤਾ ਸੀ ਚੌਪਈ ਸਾਹਿਬ ਦਾ, ਕਹਿੰਦਾ ਇਹ ਵੀ ਨਹੀਂ ਮੈਨੂੰ ਪਤਾ ਮੈਂ ਕਿਹੜੀ ਪੰਕਤੀ ਪੜ੍ਹ ਰਿਹਾ ਸੀ, ਕੀ ਕੁਝ ਮੇਰੇ ਵਿੱਚ ਆ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਜ਼ਰ ਕੀਤੀ, ਕਹਿੰਦਾ ਮੈਂ ਇੱਕੋ ਹੀ ਥੱਪੜ ਉਹ ਲੜਕੀ ਦੇ ਮਾਰਿਆ, ਚਾਰ ਲੋਟਣੀਆਂ ਪਈਆਂ ਵਿਹੜੇ ਦੇ ਵਿਚਕਾਰ ਜਾ ਕੇ। ਕਹਿੰਦਾ ਮੈਂ ਉਹਨੂੰ ਫੜ ਕੇ ਉੱਥੋਂ ਬਾਂਹ ਤੋਂ ਝੰਜੋੜ ਕੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਦੇ ਕਮਰੇ 'ਚ ਲੱਤ ਮਾਰਨ ਦੀ, ਤੇਰੀ ਹਿੰਮਤ ਕਿਵੇਂ ਹੋਈ? ਗੁਰੂ ਗ੍ਰੰਥ ਸਾਹਿਬ ਜੀ ਦਾ ਕਮਰਾ ਹੋਵੇ ਤੂੰ ਦਰਵਾਜ਼ੇ ਨੂੰ ਲੱਤ ਮਾਰੇ, ਕੌਣ ਹੈ ਤੂੰ? ਕਹਿੰਦਾ ਜਦੋਂ ਮੈਂ ਐ ਕਿਹਾ, ਉਹ ਉਰਦੂ ਦਾ ਕਲਮਾ ਪੜ੍ਹਨ ਲੱਗ ਪਈ, ਅਰਬੀ ਫਾਰਸੀ ਦਾ। ਕਹਿੰਦਾ ਮੈਂ ਕਿਹਾ ਸਿੱਧੀ ਗੱਲ ਕਰ। ਫਿਰ ਉਹ ਲੜਕੀ ਚੋਂ ਉਹ ਬਾਬਾ ਬੋਲਿਆ, ਕਹਿੰਦਾ ਮੈਂ ਬਾਹਰ ਜਿਹੜਾ ਮੜ੍ਹ ਵਾਲਾ ਕੋਈ ਗੁੱਗਾ ਪੀਰ ਬਾਬਾ, ਕਹਿੰਦਾ ਮੈਂ ਉਹ ਆ ਮੁਸਲਮਾਨ, ਕੋਈ ਬਾਬਾ ਸੀ ਉੱਥੇ। ਕਹਿੰਦਾ ਮੈਂ ਫਲਾਨਾ ਬਾਬਾ। ਕਹਿੰਦਾ ਮੈਂ ਕਿਹਾ ਇਹ ਅੰਮ੍ਰਿਤਧਾਰੀ ਗੁਰਸਿੱਖ ਹੈ, ਇਹਨਾਂ ਦੇ ਘਰ ਤੇਰਾ ਕੀ ਕੰਮ ਹੈ, ਲੜਕੀ ਨੂੰ ਛੱਡ ਕੇ ਜਾ। ਕਹਿੰਦਾ ਉਹ ਲੜਕੀ ਚੋਂ ਬੋਲਿਆ, ਕਹਿੰਦਾ ਇਹ ਅੰਮ੍ਰਿਤਧਾਰੀ ਨਹੀਂ ਹੈ, ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈਗੇ। ਜੇ ਇਹ ਗੁਰੂ ਦੇ ਸਿੱਖ ਹੁੰਦੇ ਮੈਂ ਇਹਨਾਂ ਦੇ ਘਰ ਨਹੀਂ ਸੀ ਆਉਣਾ। ਇਹਨਾਂ ਨੂੰ ਪੁੱਛੋ, ਇਹ ਵੀਰਵਾਰ ਮੇਰਾ ਚਿਰਾਗ ਵੀ ਕਰਦੇ ਨੇ, ਲੜਕੀ ਮੇਰਾ ਪ੍ਰਸ਼ਾਦ ਵੀ ਖਾਂਦੀ ਹੈ। ਕਹਿੰਦਾ ਮੈਂ ਉਹਨਾਂ ਵੱਲ ਵੇਖਿਆ, ਕਹਿੰਦਾ ਮੇਰੇ ਵੱਡੇ ਸਾਲੇ ਨੇ ਵੀ ਛੋਟੇ ਨੇ ਵੀ ਅੱਖਾਂ ਨੀਵੀਆਂ ਕਰ ਲਈ। ਕਹਿੰਦਾ ਮੈਂ ਫਿਰ ਲੜਕੀ ਨੂੰ ਵਿੱਚੋਂ ਝੰਜੋੜ ਕੇ ਕਿਹਾ ਵੀ ਇਹ ਘਰ ਤੈਨੂੰ ਛੱਡ ਕੇ ਜਾਣਾ ਪੈਣਾ। ਉਹ ਕਹਿੰਦਾ ਜਦ ਤੱਕ ਇਹ ਲੜਕੀ ਮਰਦੀ ਨਹੀਂ ਮੈਂ ਨਹੀਂ ਇਹਨੂੰ ਛੱਡ ਸਕਦਾ, ਜਾਂ ਫਿਰ ਇਹਨਾਂ ਨੂੰ ਕਹੋ ਆਪਣੇ ਘਰ ਵਿੱਚ ਮੇਰੀ ਜਗ੍ਹਾ ਬਣਾਉਣ, ਮੇਰਾ ਪੱਕਾ ਚਿਰਾਗ ਘਰ ਵਿੱਚ ਲਾਉਣ। ਕਹਿੰਦਾ ਮੈਂ ਕਿਹਾ ਨਹੀਂ, ਚਿਰਾਗ ਨਹੀਂ ਲਾਉਣਾ, ਨਾ ਇਹਨਾਂ ਨੇ ਜਗ੍ਹਾ ਬਣਾਉਣੀ ਹੈ। ਜਦੋਂ ਕਹਿੰਦਾ ਮੈਂ ਚੌਪਈ ਸਾਹਿਬ ਦਾ ਪਾਠ ਫਿਰ ਸ਼ੁਰੂ ਕੀਤਾ ਨਾ, ਉਹਨੂੰ ਬਾਂਹ ਤੋਂ ਫੜਿਆ ਫੜਿਆ, ਤਾਂ ਉਹ ਲੜਕੀ ਬੇਹੋਸ਼ ਹੋ ਗਈ, ਉਹ ਚੀਜ਼ ਚਲੀ ਗਈ ਵਿੱਚੋਂ। ਫਿਰ ਕਹਿੰਦਾ ਮੈਂ ਘਰ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਹੈ, ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਤੁਸੀਂ ਪ੍ਰਕਾਸ਼ ਕੀਤਾ ਸਹਿਜ ਪਾਠ, ਤੁਸੀਂ ਕਿਸੇ ਪੀਰ ਬਾਬੇ ਦਾ ਚਿਰਾਗ ਕਰਦੇ ਹੋ, ਤੁਸੀਂ ਪ੍ਰਸ਼ਾਦ ਖਾਂਦੇ ਹੋ ਵੀਰਵਾਰ ਜਾ ਕੇ। ਕਹਿੰਦਾ ਕਹਿੰਦੇ ਜੀ ਕੀ ਕਰੀਏ, ਪਹਿਲਾਂ ਕਰਦੇ ਸੀ ਬਜ਼ੁਰਗ, ਅਸੀਂ ਵੀ ਕਰਦੇ ਹਾਂ। ਕਹਿੰਦਾ ਮੈਂ ਉਹਨੂੰ ਕਹਿੰਦਾ ਇੱਕ ਪਾਸੇ ਹੋ ਜਾਓ, ਜਾਂ ਤਾਂ ਮੈਂ ਚਲੇ ਜਾਂਦਾ, ਤੁਸੀਂ ਜਾਣੋ ਤੇ ਉਹ ਬਾਬਾ ਜਾਣੇ, ਤੇ ਜੇ ਤੁਸੀਂ ਬਚਾਅ ਕਰਨਾ ਫਿਰ ਮੇਰਾ ਕਹਿਣਾ ਮੰਨਣਾ ਪੈਣਾ। ਉਹ ਕਹਿੰਦੇ ਪ੍ਰਾਹੁਣਿਆਂ ਦੱਸ ਤੂੰ ਕੀ ਕਰਨਾ। ਉਹ ਕਹਿੰਦਾ ਮੈਂ ਕਿਹਾ ਸਾਰੇ ਜਣੇ ਕੇਸੀ ਇਸ਼ਨਾਨ ਕਰੋ। ਕੇਸੀ ਇਸ਼ਨਾਨ ਕਰਾਇਆ, ਉਹ ਲੜਕੀ ਨੂੰ ਨਾਲ ਗੱਡੀ 'ਚ ਬਿਠਾ ਕੇ ਦੋਵਾਂ ਆਪਣੇ ਛੋਟੇ ਤੇ ਵੱਡੇ ਸਾਲੇ ਨੂੰ ਤੇ ਆਪਣੀ ਮਾਂ ਨੂੰ, ਉਹਨੂੰ ਸਾਲੀ ਨੂੰ ਨਾਲ ਲੈ ਕੇ ਸਾਲੇਹਾਰ ਨੂੰ, ਉਹ ਕਹਿੰਦਾ ਮੈਂ ਸੰਗਰੂਰ ਤੋਂ ਅੱਧੀ ਰਾਤ ਨੂੰ ਬਾਰਾਂ ਵਜੇ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਜਦੋਂ ਅਨੰਦਪੁਰ ਸਾਹਿਬ ਨੂੰ ਤੁਰ ਪਿਆ, ਰਸਤੇ ਵਿੱਚ ਆਉਂਦਿਆਂ ਕਹਿੰਦਾ ਜਦੋਂ ਅਸੀਂ ਪਟਿਆਲੇ ਵਾਲੇ ਰੋਡ ਤੇ ਰਸਤੇ ਵਿੱਚ ਆਏ, ਕੋਈ ਹਵਾ ਨਹੀਂ, ਕੋਈ ਹਨੇਰੀ ਨਹੀਂ, ਕੋਈ ਝੱਖੜ ਨਹੀਂ, ਕੋਈ ਮੀਂਹ ਨਹੀਂ, ਟਾਹਣਾ ਟੁੱਟ ਕੇ ਕਿੱਕਰ ਦਾ ਮੂਹਰੇ ਡਿੱਗ ਪਿਆ। ਕਹਿੰਦਾ ਫਿਰ ਅਸੀਂ ਗੱਡੀ ਰੋਕੀ, ਉਹ ਟਾਹਣਾ ਪਰੇ ਕੀਤਾ। ਬਸ ਕਹਿੰਦਾ ਫਿਰ ਸੰਗਰੂਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਮੇਰਾ ਜਾਪ ਸਾਹਿਬ ਤੇ ਤਪ ਪ੍ਰਸਾਦ ਸਵਈਏ, ਜਾਪ ਸਾਹਿਬ ਤਪ ਪ੍ਰਸਾਦ ਸਵਈਏ, ਜਾਪ ਸਾਹਿਬ ਨਹੀਂ ਬੰਦ ਕੀਤਾ। ਬਾਣੀ ਪੜ੍ਹਦਿਆਂ ਪੜ੍ਹਦਿਆਂ ਅਨੰਦਪੁਰ ਸਾਹਿਬ ਲਿਆਂਦਾ। ਇੱਥੇ ਉਹਨਾਂ ਨੂੰ ਸਵੇਰੇ ਇਸ਼ਨਾਨ ਕਰਾ ਕੇ ਦੇਗ ਕਰਾਈ, ਦੁਪਹਿਰੇ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੋਇਆ, ਸਾਰੇ ਪਰਿਵਾਰ ਨੂੰ ਅੰਮ੍ਰਿਤ ਹਾਲ ਵਿੱਚ ਵਾੜਿਆ, ਪੰਜਾਂ ਪਿਆਰਿਆਂ ਅੱਗੇ ਭੁੱਲ ਬਖਸ਼ਾ ਕੇ ਅੰਮ੍ਰਿਤ ਛਕਾਇਆ। ਤੇ ਸਾਧ ਸੰਗਤ ਉਹ ਦਿਨ ਹੱਦ ਪਰਤ ਕੇ ਅੱਜ ਦਿਨ ਆਉਂਦਾ। ਅੱਜ ਉਹ ਬੱਚੀ ਵਿਆਹੀ ਨੂੰ ਵੀ ਨੌ ਦਸ ਸਾਲ ਹੋ ਗਏ, ਤਿੰਨ ਬੱਚੇ ਨੇ, ਆਪਣੇ ਘਰ ਸੁਖੀ ਵਸਦੀ ਹੈ। ਕਹਿਣ ਤੋਂ ਭਾਵ ਇਹ ਹੈ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ। ਕਲਗੀਧਰ ਪਾਤਸ਼ਾਹ ਸਾਨੂੰ ਲਿਖ ਕੇ ਐਗਰੀਮੈਂਟ ਕਰ ਗਏ ਕਿ ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਤੇ ਨਾਲ ਕਿਹਾ ਜਬ ਗਹਿ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪਰਦੀਤ। ਭਾਈ ਕਿਸੇ ਹੋਰ ਰੀਤ ਵਿੱਚ।